ਇਹ ਗੁਰੂ ਘਰ ਮੇਨ ਆ ਵੀਰ, ਤੇ ਉੱਥੇ ਰੁਕਣ ਨਾਲੋਂ ਆਹ ਗੁਰੂ ਘਰ ਚ ਆ ਜਾਇਆ ਕਰੋ, ਉਰੇ ਰਹਿਣ ਪੈਣ ਦਾ ਪ੍ਰਬੰਧ ਵਧੀਆ ਸਾਰਾ, ਲੰਗਰ ਪਾਣੀ ਦਾ। ਅਸੀਂ ਵੀ ਰਾਤ ਉੱਥੇ ਗਲਤ ਰੁਕ ਗਏ।
ਲੋਕਾਂ ਦੀ
ਬਸ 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 ਬਸ, ਇਹਨਾਂ ਦੇ ਸਾਲਿਆਂ ਦੇ ਲੱਛਣ ਹੈ ਨਹੀਂ ਹੇਮਕੁੰਟ ਜਾਣ ਵਾਲੇ। ਪਾਣੀ ਪਾ ਤੂੰ ਚੱਲ, ਗਰਮ ਤਾਂ ਨਹੀਂ ਹੋਈ? ਬਾਕੀ ਸਾਰੇ ਠੀਕ ਆ, ਆ ਵੀ ਮੁੰਡੇ ਸਿਹਤਮੰਦ ਆ, ਸਾਰੇ ਸਿਹਤਮੰਦ ਆ ਨਾ। ਇਹਦਾ ਅਜੇ ਅੱਖਾਂ ਦਾ ਆਪਰੇਸ਼ਨ ਹੋਇਆ ਜਿਹਨੂੰ ਨਾਲ ਲਿਆਏ। ਹਾਂ ਵੀ ਮਿੱਤਰ ਪਿਆਰਿਓ, ਅਸੀਂ ਆ ਗਏ ਰੂਮ 'ਚੋਂ ਉੱਠ ਕੇ ਬਾਹਰ ਤੇ ਹੁਣ ਗੰਗਾ 'ਚ ਕਰਦੇ ਆ ਇਸ਼ਨਾਨ। ਕਰੋ ਚੈੱਕ, ਰਾਤ ਨਾਲੋਂ ਇਕੱਠ ਜਾਂਦੇ ਆ ਨਾ, ਦਿਨੇ ਤਾਂ ਹੁੰਦਾ ਹੀ ਆ ਤਕਰੀਬਨ ਉਰੇ ਹਨਾ। ਇਸ਼ਨਾਨ ਕਰਕੇ ਬਈ ਫਰੈਸ਼ ਫਰੂਸ਼ ਹੋ ਕੇ ਫਿਰ ਪਾਉਣੇ ਆਪਾਂ ਚਾਲੇ Rishicase ਨੂੰ, ਠੀਕ ਆ। ਲੈ ਵੀ ਚੱਲੀਏ ਹੁਣ ਫਿਰ ਵਾਪਸ।
ਚਲੋ ਵੀਰੇ।
ਕਰੋ ਚੈੱਕ, ਇਕੱਠ ਚੈੱਕ ਕਰੋ ਬਈ, ਭੀੜ ਲਾ ਲਓ ਇਕੱਠ, ਪੁਲ ਤੇ ਆ ਗਈ ਦੀ। ਆ ਜਾ, ਗਿੱਦੜ ਸਿੰਘੀ ਉਰੋਂ ਨਹੀਂ ਮਿਲਦੀਆਂ।
ਆ ਦੇਖ।
ਇਹ ਕਿਹੜਾ ਗਿੱਦੜ ਸਿੰਘੀ ਰੀਜਨਲ ਆ, ਕਾਹਨੂੰ ਇਹਦਾ ਉਹੀ ਬਣਾਈਆਂ ਹੁੰਦੀਆਂ ਨੇ। ਕਹਿੰਦੇ ਆ ਗਏ ਬਈ ਰਾਣੀ ਸੁੰਦਰਾ ਕੋਲੇ। ਧਰੋ ਸਮਾਨ ਵੀ ਮੁੰਡੇ, ਚੱਲੀਏ। ਰਸਤੇ 'ਚ ਬਦਲਾਂਗੇ ਕੱਪੜੇ ਕੁੱਪੜੇ, ਨਾਲੇ ਬੰਨਾਂਗੇ ਪੱਗਾਂ। ਕਰੋ ਵੀ ਪਾਰਕਿੰਗ ਆ ਗਈ ਸੀ, ਛੇੜੋ ਬਈ ਗੱਡੀਆਂ। ਤੇ ਰੁੱਕ ਕੇ ਬੰਨਦੇ ਆ। ਲੈ ਵੀ ਮਿੱਤਰੋ, ਕੱਪੜਾ ਕੁਪੜਾ ਮਾਰ ਲਿਆ, ਤੇਲ ਪਾਣੀ ਕਰ ਲਿਆ ਆਪਾਂ ਰਾਣੀ ਸੁੰਦਰਾ ਦਾ ਚੈੱਕ। ਤੇ ਹੁਣ ਆਪਾਂ ਸਿੱਧਾ Rishicase ਰੁਕਣਾ ਤੇ ਰਸਤੇ 'ਚ ਪਰਨੇ ਪੁਰਨੇ ਬੰਨਾਂਗੇ, ਚਾਹ ਪੀਵਾਂਗੇ ਢਾਬੇ ਤੇ।
ਸਿੱਧਾ Rishicase.
ਇੱਥੇ ਨਾ ਅਸੀਂ ਕੁਛ ਨਹੀਂ ਛਕਿਆ, ਲੰਗਰ ਲੰਗਰ ਰਸਤੇ 'ਚ ਹੀ ਛਕਾਂਗੇ, ਢਾਬੇ ਤੇ ਰੁਕਾਂਗੇ।
ਚਲ ਤਾਂ ਐਂ ਕਰ ਤੂੰ ਬੰਨੇ
ਉੱਥੇ ਸਾਰਿਆਂ ਦੇ ਦਵਾਲੇ ਦਮੁੱਲੇ ਫਿਰ ਬੰਨਦੇ ਆਪਾਂ, ਫਿਰ ਚੱਲਦੇ ਆਪਾਂ Rishicase. ਕਹਿੰਦੇ ਤਾਂ ਹੀ ਮੰਨਣੇ ਨੇ, ਮੇਰੇ ਵੀ ਦਮਾਲਾ ਬੰਨੀ ਅੱਜ। ਅੱਜ ਆਪਾਂ ਸਾਰੇ ਦਮਾਲਾ ਹੀ ਬੰਨਾਂਗੇ, ਠੀਕ ਆ। ਪਾਰਕਿੰਗ 'ਚ ਖੜੇ ਆ, ਚਲੋ ਫਿਰ ਟ੍ਰੈਫਿਕ ਹੋ ਜਾਂਦੀ ਉਧਰ, ਜਾਮ ਲੱਗ ਗਿਆ। ਉਹ ਦੇਖ ਬੱਬੂ ਕਹਿੰਦਾ ਪਿਆਰੇ ਹੋ, ਕਹਿੰਦੇ ਢਾਬੇ ਤੇ ਰੁਕ ਗਈ ਜੇ। ਹਜੇ ਚਾਹ ਪਾਣੀ ਕੁਛ ਨਹੀਂ ਪੀਤਾ, ਰੋਟੀ ਪਾਣੀ ਕੁਛ ਨਹੀਂ। ਉਹ ਤੂੰ ਮਹਿੰਗਾ ਪੈ ਗਿਆ ਦੀ ਓਏ, ਓਏ ਮਹਿੰਗੀ ਪੈ ਗਈ ਦੀ ਯਾਤਰਾ, ਬਟੂਆ ਡਿੱਗਿਆ ਦਾ। ਤਰੋ ਕਰਤਾ ਸਟਾਰਟ ਕੰਮ। ਇਹ ਕਹਿੰਦੇ ਮੁੰਡੇ ਕਹਿੰਦੇ ਆਲੂ ਵਾਲੇ ਪਰੌਂਠੇ ਖਾਣੇ, ਤੰਗ ਕਰਦੇ ਆ ਲੰਮੇ ਸਫ਼ਰ 'ਚ, ਤਾਂ ਕਰਕੇ ਸਿੰਪਲ ਰੋਟੀ ਮੰਗਾ ਲਈ ਆਪਾਂ ਵਧੀਆ। ਸਿੰਪਲ ਰੋਟੀ ਖਾਓ, ਓਕੇ ਆ। ਫਿਰ ਆਪਾਂ ਚੱਲਦੇ ਆ Rishicase ਹੀ ਰੋਕਾਂਗੇ ਹੁਣ। ਬਾਕੀ ਆਪਾਂ ਨੂੰ ਕੋਈ ਚੱਕਰ ਵੀ ਨਹੀਂ ਰੋਕਣ ਰੋਕਣ ਦਾ, ਜਿੱਥੇ ਮਰਜ਼ੀ ਰੁਕ ਸਕਦੇ ਆਪਾਂ ਰਸਤੇ 'ਚ।
ਜਿਹੜਾ ਮਾੜਾ ਮੋਟਾ ਕੋਈ ਬੰਦਾ ਵਿੱਚ ਨੂੰ ਤੰਗ ਆ, ਕੈਪਸੂਲ ਲੈ ਸਕਦਾ।
ਹੁਣ ਨਾ ਆਪਾਂ ਲਏ, ਹੁਣ ਆਪਾਂ ਤੁਹਾਡੇ ਦਮਾਲੇ ਬਣਾ ਦਾਂਗੇ, ਉਹ ਤੋਂ ਮੈਂ ਵੀ ਬੰਨਣਾ ਦੁਬਾਰਾ ਚੇਂਜ ਕਰਨਾ, ਠੀਕ ਆ। ਨਾਲੇ ਆਪਾਂ ਕੱਪੜੇ ਕੁਪੜੇ ਚੇਂਜ ਕਰ ਲਈਏ ਹਨਾ, ਕੱਲ ਦੇ ਇਹੀ ਪਾਇਆ ਨਾ ਅੱਗੇ ਅਸੀਂ ਹੁਣ ਇਹੀ ਪਾ ਲਏ ਸੀ ਕੱਪੜੇ, ਹੁਣ ਚੇਂਜ ਚੂੰਜ ਕਰਾਂਗੇ ਫਿਰ ਫਰੈਸ਼ ਐਨ ਓਕੇ, ਫਿਰ ਬਣਾਵਾਂਗੇ ਨਵੀਆਂ ਰੀਲਾਂ ਰੂਲਾਂ। ਹਾਂ ਆ ਮਿਰਚਾਂ ਮੁਰਚਾਂ ਜਿਹੀਆਂ ਤੂੰ ਖਾ ਲਾ।
ਜੇ ਕੋਈ ਮਾੜਾ ਮੋਟਾ ਤੰਗ ਹੋਵੇ ਕੈਪਸੂਲ।
ਕਲਿਆ ਆਪਦੇ ਆਪਦੇ ਪਰਨੇ ਇਹ ਤੇ ਮੁੰਡੇ ਇੱਧਰ ਆ ਗਏ ਪਿੱਛੇ ਦਮਾਲੇ। ਪਹਿਲਾਂ ਮੇਰੇ ਬੰਨ ਬਈ, ਫਿਰ ਕਰਦੇ ਆ ਸਟਾਰਟਿੰਗ। ਦਮਾਲਾ ਬੰਨੂ ਬੱਬੂ, ਦੇਖ ਲਾ। ਦਮਾਲਾ ਮੈਨੂੰ ਬੰਨਣਾ ਨਹੀਂ ਆਉਂਦਾ, ਪੱਗ ਮੈਨੂੰ ਬੰਨਣੀ ਆਉਂਦੀ ਆ। ਕਿਆ ਵੀ ਸਾਡੀ ਆ ਰਹੀ, ਆ ਰਹੀ ਹੈ ਕਿ ਨਹੀਂ ਆ ਰਹੀ? ਤੂੰ ਬਸ ਦੇਖ, ਸਾਨੂੰ ਤਾਂ ਪਰਨੇ ਦੀ ਲੋੜ ਨਹੀਂ ਤੈਨੂੰ।
ਹਾਂ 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 ਹਾਂ, ਆ ਰਹੀ ਹੈ।
ਬਸ ਫਿਰ ਕਿਉਂ ਵੀ ਬਲੌਗ ਮੈਂ ਆਪੇ ਨਹੀਂ ਬਣਾਉਂਦਾ ਜੀ ਚੋਂ ਮੈਂ ਆਉਣਾ। ਲੈ ਵੀ ਮਿੱਤਰੋ, ਆਪਣੇ ਤਾਂ ਬੰਨ ਤਾਂ ਇੱਧਰ ਕਰਾ ਚੈੱਕ ਮੁੰਡਿਆ, ਕਰੋ ਚੈੱਕ ਬਈ। ਦਮਾਲੇ ਅਸੀਂ ਤਾਂ ਬੰਨ ਲਏ, ਉਧਰ ਲੱਗ ਰਿਹਾ ਬੰਨ ਬੰਨ ਕੇ ਆ ਜਾਓ ਬਾਹਰ ਮੁੰਡਿਓ, ਉੱਥੇ ਬੈਠੇ ਆ ਛਾਂ ਚ। ਮੁੰਡਿਓ ਬੰਨ ਲਏ ਦਮਾਲੇ ਸਾਰਿਆਂ ਨੇ?
ਹਾਂ ਜੀ ਹਾਂ ਬਾਬੇ, ਓਕੇ।
ਆਇਓ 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 ਬਈ ਚੋਬਰਾ, ਚੱਲੀਏ ਹੁਣ ਆਪਾਂ। ਦਮਾਲੇ ਦਮਾਲੇ ਛੇੜੋ ਗੱਡੀਆਂ। ਪਟਿਆਲੇ ਤੋਂ ਕਰਾਈ ਤੀ ਆ, ਕਿੱਥੇ ਗਏ ਆਪਾਂ? ਹਰਿਦੁਆਰ ਟੱਪਿਆ ਏ, ਦੁਬਾਰੇ ਟੈਂਕੀਆਂ ਫੁੱਲ ਕਰਾਉਣ ਲੱਗਿਆ। ਦੇਖਦੇ ਆ ਕਿੰਨੇ ਕਿੰਨੇ ਦਾ ਪਿਆਊਗਾ ਹੁਣ।
ਕਰ
ਬਸ ਕਿੰਨੇ ਦਾ ਪੈ ਗਿਆ ਓਏ?
1683 ਹੋ ਗਿਆ।
ਹੈਂ,
ਉਹਨਾਂ ਹੀ ਕਰ ਦਾਂਗੇ। 1700
1700 ਦਾ ਪੈ ਗਿਆ ਹੋਰ, 1700 ਦਾ ਪੈ ਗਿਆ। ਹੁਣ ਤੇਰੇ ਵਾਲੀ ਚ ਦੇਖਦੇ ਆ ਉਹ ਕਿੰਨੇ ਦਾ ਪਊਗਾ। ਸਾਡੇ ਵਾਲੀ ਚ ਕਾਹਤੋਂ ਪਊਗਾ ਵੱਧ, ਮਰੂਤੀ ਆ ਉਹ ਵੀ। ਦੇਖ ਓਏ ਓਏ, ਹੁਣ ਡਰਾਈਵਰ ਦਾ ਪਤਾ ਲੱਗੂਗਾ।
ਮੈਂ ਭਜਾਣਾ ਜ਼ਿਆਦਾ
ਉਹ 50 ਨਾ ਕਰ, ਸਾਡੇ ਤਾਂ ਪਿੱਛੇ ਆ ਰਿਹਾ ਤੂੰ ਉਦੋਂ ਦਾ।
ਪਹਿਲਾਂ ਮੈਂ ਰਿਸ਼ਤੇਦਾਰੀ ਚ ਭੱਗ ਗਿਆ ਸੀਗਾ ਨਾ, ਆਪਣੀ ਰਿਸ਼ਤੇਦਾਰੀ ਚ ਵੀ।
ਰਿਸ਼ਤੇਦਾਰੀ ਚ ਲੈ ਇੱਧਰ ਦੱਸ ਕਿਹੜਾ ਹੀ ਤੇਰੇ ਸਹੁਰੇ ਆ। ਹੁਣ ਦੇਖਦੇ ਆ ਇਹਦੇ ਵਾਲੀ ਚ ਕਿੰਨੇ ਦਾ ਪਊਗਾ। ਸਾਡੇ ਵਾਲੀ ਚ 1700 ਦਾ ਪੈ ਗਿਆ।
ਵੀਰੇ, ਫਿਰ ਇਹ 'ਚ ਜਹਾਜ਼ ਵਾਲਾ ਇੰਜਨ ਪਾਣੀ ਪਾਏ।
ਕਿਤੇ ਹੁਣ ਕਿੰਨੇ ਦਾ ਪਊਗਾ ਸਾਡੇ ਵਾਲੀ ਦਾ?
ਇਹਦਾ ਪਾਣੀ ਨਾਲ ਚਲਾਵਾਂਗੇ ਯਾਰ।
1700 ਕਰਿਆ।
ਨਾ ਨਾ ਵੀਰੇ, ਇਹ ਬਸ ਹੋ ਜਾਏਗੀ 1000 ਕੇ ਹੋ ਜਾਏਗੀ।
ਹਾਂ, ਆਪਣੇ 1700। 17 ਬੌਲਾ ਹੋ ਰਿਹਾ ਤੂੰ, ਇਹ ਨਹੀਂ 2000 ਤੋਂ ਘੱਟ ਪੈਂਦਾ।
ਇਹ ਇੰਜਨ ਵੀ ਦੂਆ ਨਾ, ਇੰਜਨ ਵੀ ਬੜਾ ਰਖਾਇਆ ਹੋਇਆ ਵੀਰੇ ਚ।
ਇਹ ਤਾਂ ਕੱਟ ਮਾਰ ਗਈ, ਮੈਂ ਕਹਿੰਦਾ ਪੰਜ ਹੋਰ ਹੋਰ ਫੋਰਚੂਨ ਨਾਲ ਕੱਟ ਕੇ ਲਿਆਏ ਆਪਾਂ ਨਾ।
ਹੋਰ ਨਾਲ ਟਰਾਲੀ ਵੀ ਤਾਂ ਹੈਗੀ ਕਿ ਪਿੱਛੇ ਹੈਗੇ।
ਆਹਾ, ਉਹ ਟਰਾਲੀ ਆ ਗੈਲੜੀ।
ਹਾਂ, ਮੇਰੇ ਬੰਦੇ ਹੀ ਪੰਜ ਆ, ਤੁਸੀਂ ਤਿੰਨ ਜਣੇ ਹੋ ਯਾਰ।
ਹਾਂ, ਅਸੀਂ ਤਿੰਨ ਕਿਉਂ ਆ? ਸਾਡੀ ਕਿਹੜਾ ਗੱਡੀ 'ਚ ਵੀਡੀਓ ਬਣੀ ਆ ਪਹਿਲਾਂ?
ਉਹਨਾਂ ਕਿ ਡਰਾਈਵਰ ਨੂੰ ਨਾ ਗਿਣ, ਡਰਾਈਵਰ ਨੂੰ ਤਾਂ ਗਿਣੇ ਨਾ, ਡਰਾਈਵਰ ਨੂੰ ਨਾ ਗਿਣ।
ਅਸੀਂ ਹੈਗੇ ਚਾਰ ਜਣੇ ਜੀ। ਚਾਰ ਜਣੇ ਬੈਠੇ ਮੈਂ ਕਿਹਾ ਅਸੀਂ ਵੀ ਬਾਈ ਘੱਟ ਯਾਰ।
ਅਸੀਂ ਵੀ ਚਾਰੇ ਆ।
आधा पौना घंटा पेट्रोल पंप है।
ਤੁਹਾਡੇ 2 ਵਜੇ ਤੁਰ ਕੇ ਜਾਂਦੇ,
ਜੇ ਰਾਤ ਸੌਂ ਲੈਂਦਾ ਕਾਹਨੂੰ ਗਿਣਤੀ ਭੁੱਲਦਾ।
हमारे पेट्रोल है।
ਨਾ ਤੁਹਾਡੇ 2 ਵਜੇ ਤੁਰ ਕੇ ਜਾਂਦੇ ਨੇ।
2000 ਟੱਪੇਗੀ।
ਹਾਏ, ਲਾਗੇ ਕਹਿਣ 2000 ਟੱਪੂ।
ਟੱਪ ਲੈਣ ਦੇ ਆਪਣੇ, ਵਧੀਆ ਗੱਲ ਆ, ਸੌ ਉੱਪਰ ਕਹਿ ਰਹੇ ਆ।
ਇਹ ਸਾਡੇ ਬਰੋਬਰ ਤਾਂ ਹੋ ਗਈ ਬਈ। ਚੱਕ 1700 ਦਾ ਤਾਂ ਹੋ ਗਿਆ। ਹਜੇ ਤਾਂ ਕੱਟ ਵੀ ਨਹੀਂ ਮਾਰਿਆ ਓਏ, ਹਜੇ ਤਾਂ ਕੱਟ ਵੀ ਨਹੀਂ ਮਾਰਿਆ।
ਓਵਰ ਹੋ ਗਿਆ ਭਾਈ, 1800 ਦਾ ਹੋ ਗਿਆ, ਓਵਰ ਹੋ ਗਿਆ, 1800 ਦਾ ਹੋ ਗਿਆ ਵੀਰੇ। ਆਪਣੇ ਤਾਂ 2500 ਦਾ ਪੀਏਗੀ।
ਵੱਜ ਗਿਆ ਕੱਟ। ਦੇਖਦੇ ਆ ਕਿੰਨੇ ਦਾ ਵੱਧ ਖਾ ਗਈ।
ਉਹੀ 24 ਰੁਪਈਆਂ ਨਾਲ ਚੱਲੇ।
ਫੁੱਲ ਭਰਦੇ, ਜਿੰਨੀ ਸਾਡੇ ਵਾਲੀ ਭਰੀ ਉਨੀ ਭਰਦੇ, ਫਿਰ ਦੇਖਦੇ ਆ।
ਹਾਂ ਹਾਂ ਹਾਂ,
1850, 1900 ਦਾ ਪਊਗਾ ਬਾਈ।
1900 ਪੂਰਾ ਕਰ ਲਾ। ਉਹ ਕੱਲੇ ਨੰਬਰ ਵੀ ਨਾ ਦੇਖੇ, ਕੋਈ ਟਾਂਕਾ ਲੱਗੀ ਜਾਵੇ, ਦੇਖ ਲਿਓ ਵੱਧ ਦੱਸੀ ਜਾਵੇ।
ਬਸ ਬਸ ਬਸ।
ਬਸ 1900 2000
ਲੈ ਬਈ, ਕਿੰਨੇ ਦਾ ਹੋ ਗਿਆ? 18 70, 1900 ਦੇ ਲਾ ਲਾ, 1900 ਦਾ ਹੋ ਗਿਆ ਓਏ।
ਐ ਕਿਵੇਂ 1900 ਦਾ? 30 ਰੁਪਏ ਬਾਕੀ ਆ ਜਮੀ।
ਚੱਲ 30 ਘੱਟ ਲਾ ਲਾ।
ਹਾਂ, ਫੇਰ ਕੀ ਹੋਗਾ? 150 ਦਾ ਵੱਧ ਪਿਆ।
18 19।
ਉਹ ਟਾਇਰਾਂ ਪਰ ਪਵਾ ਲੈ, ਠੀਕ ਆ।
ਆ ਕਿਉਂ ਲੱਗਿਆ? ਮੈਂ ਕਿਹਾ ਇੰਨਾ ਡੋਲ ਵੀ ਦਿਆ ਵੀਰੇ, 100 ਰੁਪਇਆ ਡੁੱਲ ਗਿਆ ਵੀਰੇ।
ਉਹ ਤੇਰੀ ਉਹ ਬਾਈ ਟੈਂਕੀ ਚ ਪਾਇਆ ਕੋ ਗੱਡੀ ਚ ਪਾਤਾ? ਅੰਦਰ ਅੰਦਰ ਦੇਖੋ।
नहीं यार, इधर अंदर से गिर रहा वो।
ਪੱਕਾ ਹਾਂ ਹਟ ਜਾ।
100 ਰੁਪਇਆ ਵੱਧ ਪਵਾ ਤੇ
ਉਹ ਤੈਨੂੰ ਇੰਨਾ ਪਵਾਉਣ ਨੂੰ ਕਿਹਨੇ ਕਿਹਾ ਸੀ?
ਉੱਪਰ ਤੱਕ ਭਰਤਾ,
ਮਾਰੋ ਬੋਤਲ, ਚਲੋ ਸੇਵਕਾ ਕੰਮ ਖਤਰੇ ਵਾਲੇ
ਉੱਪਰ ਤੱਕ ਭਰ ਦੇਖਿਆ।
ਉਹ ਮੈਨੂੰ ਐ ਲੱਗ ਰਿਹਾ ਵੀ ਡਾਟਾ ਨਹੀਂ ਲੱਗਿਆ ਯਾਰ,
ਹੀ ਆ।
ਨਹੀਂ ਨਹੀਂ ਜਾਨੇ ਉਹ ਉੱਪਰ ਪ੍ਰਵਾਹ ਨਹੀਂ, ਜਿਹੜੀ ਉੱਪਰ ਪਾਈਪ ਨਹੀਂ ਹੁੰਦੀ ਹੈਗੀ ਸਾਹ ਵਾਸਤੇ।
ਓਵਰਫਲੋ ਵਾਲਾ ਡੁੱਲ ਰਿਹਾ ਇਹ। ਉਹ ਬਾਹਰ ਹੁੰਦੀ ਆ ਪੈਪ ਯਾਰ, ਮੰਨ ਵੀ ਲੈ, ਉਹ ਬਾਹਰ ਹੁੰਦੀ।
ਹਾਂ ਹਾਂ ਹਾਂ, ਉਹਦੇ
ਉਹ ਬੰਦਾ ਦਾ ਕੋਈ ਵਧੀਆ ਭੇਜ ਦਿੰਦਾ ਕੋਲਡ ਡਰਿੰਕ ਲੈਣ ਵਾਸਤੇ, ਬੰਦਾ ਤਾਂ ਵਧੀਆ ਭੇਜ ਦਿੰਦਾ। ਥੱਲੇ ਨਾ ਜੀ ਓਏ, ਦੇਖ ਇਹਦੇ ਪੰਗੇ ਲੈਂਦਾ ਮੁੰਡੇ। ਹਜੇ ਤਾਂ ਚੜਾਈ ਸਟਾਰਟ ਹੀ ਹੋਈ ਦੀ, ਇੱਥੇ ਜਾਮ ਮਿਲ ਗਿਆ। ਕਰੋ ਚੈੱਕ। Rishicase ਪਹੁੰਚ ਗਏ। ਕੌਣ ਮੁੰਡਿਓ?
Rishicase ਪਹੁੰਚ ਗਏ। Rishicase ਗਰਮੀ ਬਹੁਤ ਹੈ ਪਰ ਇੱਧਰ ਮਾਹੌਲ
ਹਾਂ ਗਰਮੀ ਤਾਂ ਹਜੇ ਹੈਗੀ ਆ, ਹਜੇ ਤਾਂ ਅੱਗੇ ਜਾ ਕੇ ਹੋਊਗਾ ਮੌਸਮ ਸੈੱਟ।
ਹਲੇ ਠੰਡਾ ਨਹੀਂ ਹੈਗਾ।
ਉਰੇ ਤਾਂ ਹੈਗੀ ਆ ਫੁੱਲ ਗਰਮੀ, ਐਨ ਓਕੇ ਫੁੱਲ ਆ ਜਮੀ।
ਚੜਾਈ ਤਾਂ ਚੜੇਗੀ ਉੱਤੇ
ਇਹ ਤਾਂ ਹੌਲੀ ਹੌਲੀ ਆ ਪਰ ਜਾਮ ਆ ਨਾ।
ਨਾ ਨਾ ਆਰਾਮ ਨਾਲ ਜਾ।
ਪਾਣੀ ਪਾ ਤੂੰ, ਚੱਲ ਗਰਮ ਤਾਂ ਨਹੀਂ ਹੋਈ? ਪਾਣੀ ਪਾਉਣੀ ਪੂਰਾ ਕਰ ਲੋ, ਬਸ ਚੜਾਈ ਅੱਗੇ ਫਿਰ ਜਾਮ ਲੱਗ ਰਿਹਾ। ਫਿਰ ਐ ਹੋ ਜਾਂਦਾ ਰਾਹ 'ਚ ਕਈ ਵਾਰ ਗਰਮ ਗਰਮ ਹੋ ਜਾਂਦੀਆਂ ਨੇ, ਪਾਣੀ ਪੂਣੀ ਪਾ ਲਓ, ਓਕੇ ਕਰ ਲਓ। ਜਾਮ ਲੱਗ ਰਿਹਾ ਹੈਗਾ ਦੇਖ, ਕੁਝ ਲੰਮਾ ਤੁਰ ਕੇ ਆਇਆ ਉਰੇ ਛਾਂ 'ਚ ਵਧੀਆ ਲਾ ਲਈਦਾ ਨੇ। ਉਹ ਦੀ ਪਹਾੜਾਂ ਜਾ ਕੇ ਕਿਤੇ ਠੰਡੇ ਇਲਾਕੇ ਜਾਵਾਂਗੇ ਆਪਾਂ। ਆਪਾਂ ਤਾਂ ਆਪਣੇ ਪਿੰਡ ਮੀਂਹ ਪੈ ਗਿਆ ਤੇ ਉਹ ਵੀ ਛੱਡਿਆ ਏ। ਐ ਓਏ
ਸਹੀ ਗੱਲ ਆ, ਕੱਲ ਕਿੰਨੀ ਠੰਡ ਦੀ ਬਾਈ ਹਣੀ।
ਹੋਰ ਗਰਮੀ ਅੱਜ
ਆਹ ਕਹਿੰਦਾ ਤੁਹਾਨੂੰ ਠੰਡ 'ਚ ਲੈ ਕੇ ਜਾਊਂਗਾ, ਪਤੰਦਰ ਨੇ ਗਰਮੀ 'ਚ ਮਾਰ ਰੱਖੇ ਆਗੇ।
ਪਤੰਦਰ ਸਾਰੇ ਘਰਾਂ ਦੇ ਕੋਟ ਚੱਕ ਲਿਆਏ। ਆਹ ਦੇਖ ਤੂੰ ਮੋਟੀਆਂ ਲੋਰਾਂ ਕਰਾ ਭੈਣ ਜੋ ਅੱਪਰ ਵੀ ਲੈ ਲਓ, ਕੋਟੀਆਂ ਵੀ ਪਾ ਲਓ।
ਮੈਂ ਤਾਂ ਕੋਟ ਵੀ ਦੋ ਤਿੰਨ ਲਿਆਇਆ ਘਰੇ, ਜੀਨ ਤਾਂ ਪੈ ਜਾਂਦੀ, ਉਹ ਤਾਂ ਜੀਨ ਵੀ ਨਹੀਂ ਮਹਿੰਦੀ ਨਿਕਲਦੇ ਫਿਰਦੇ ਆ।
ਮੈਂ ਤਾਂ ਲੈ ਕੇ ਵੀ ਕਮੀਜ਼ ਹੀ ਆਇਆ।
ਉਹੀ ਤਾਂ ਗੱਲ ਆ।
ਤੂੰ ਤਾਂ ਐ ਆ ਰਿਹਾ ਜਿਵੇਂ ਮੈਂ ਨੀ ਮਨਾਲੀ ਹੈ। ਇਹਨੂੰ ਦੱਸਿਆ ਨੀ ਤੈਨੇ ਵੀ ਸ਼੍ਰੀ Hemkunt Sahib ਚੱਲੇ ਆਪਾਂ।
ਸਾਰੇ ਮੋਟੇ ਕੱਪੜੇ ਲੈ, ਇੱਕ ਟੀ-ਸ਼ਰਟ ਲੈ, ਸਾਰੇ ਮੋਟੇ ਲੈ ਆ।
ਆਹ ਗੱਲ ਵਧਾਈ ਲੈ ਆਇਆ, ਬਾਕੀ ਸਾਰੇ ਮੋਟੇ ਲੈ ਆ।
ਦੇਖ ਲੈ ਯਾਰ, ਪਹੁੰਚ ਗਏ Rishicase ਬਾਈ, ਤੇ ਉੱਧਰ ਪਤਾ ਨਹੀਂ ਕਿਹੜੇ ਸਿੰਗਰ ਚੱਲ ਰਹੇ ਆ। ਕਿਹੜਾ ਗਾਣਾ ਗਾ ਰਿਹਾ ਤੀ ਓਏ?
ਨੀਟੂ ਸੱਟ ਵਾਲਾ।
ਹੈਂ,
ਚੇਤੇ ਹੋਣਾ ਮੁੰਡਾ ਨਹੀਂ ਕਨਾਲ ਦੇ ਪਿੰਡ ਵਾਲਾ।
ਇਹ ਕਿਹਨੂੰ ਭੇਜ ਰਿਹਾ?
ਕਿਹੜੇ ਪਿੰਡ
ਇਹ ਤਾਂ ਵੈਸੇ ਭਾਈ ਤੁਹਾਨੂੰ ਭੇਜਣੇ ਵੈਸੇ ਹੀ ਚੱਲੀ ਉਹਦੇ
ਪਾਪੇ ਨੂੰ ਭੇਜ ਰਿਹਾ, ਪਾਪੇ ਨੂੰ ਭੇਜ ਰਿਹਾ, ਉਹਦੇ ਪਾਪੇ ਨੂੰ।
ਲੈ ਬੋਲੋ ਜੀ, ਬੋਲੋ
ਪਾਪਾ ਇਹਦਾ ਇਹ ਜਿਹੇ ਗਾਣੇ ਸੁਣਦਾ।
ਮਾਈਕ ਆਇਆ ਮਾਈਕ।
ਜੀ, ਗਾਣਾ ਸੁਣਾਓ ਥੋੜਾ ਜਿਹਾ, ਥੋੜਾ ਜਿਹਾ ਗਾਣਾ ਹੋ ਜਾਏ।
ਗੇਟ ਤੇਰੇ ਦੀ ਵੇਲ ਤੇ ਕਲੀਆਂ ਉਵੇਂ ਹੀ ਮਹਿਕਦੀਆਂ, ਮੋਟਰ ਵਾਲੀ ਡੇਕ ਤੇ ਚਿੜੀਆਂ ਅੱਜ ਵੀ ਚਹਿਕਦੀਆਂ, ਲੋਕਾਂ ਦੀ।
ਕੀ ਬਾਤ ਹੈ, ਕੀ ਬਾਤ।
ਬਸ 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 ਬਸ, ਇਹਨਾਂ ਦੇ ਸਾਲਿਆਂ ਦਾ ਲੱਛਣ ਹੈ ਨਹੀਂ ਹੇਮਕੁੰਟ ਜਾਣ ਵਾਲੇ। ਆਹੋ Hemkunt Sahib ਚੱਲੇ ਆਪਾਂ, ਇਹਦਾ Rishicase. ਚਲੋ ਕੋਈ ਨਹੀਂ ਬਾਈ, ਥੋੜਾ ਬਹੁਤਾ ਇੰਜੋਏ ਵੀ ਚਾਹੀਦਾ ਕਿ ਨਾ, ਜੇ ਜ਼ਿਆਦੇ ਬੰਦਾ ਨਾ ਮੈਟਰ ਜੇ ਆ ਜੇ ਉਹ ਤੋਂ ਬਾਹਰ ਨਹੀਂ ਨਿਕਲਦੀ, ਥੋੜਾ ਬਹੁਤਾ ਇੰਜੋਏ ਜ਼ਰੂਰੀ ਹੈ। ਕਿਉਂ ਬਈ?
ਜ਼ਰੂਰੀ ਆ, ਸਹੀ ਗੱਲ ਆ ਬਾਬੇ।
ਉਹ ਬਾਕੀ ਤਾਂ ਚੱਲ ਬਾਕੀ ਸਾਰੇ ਠੀਕ ਆ, ਆ ਵੀ ਮੁੰਡੇ ਸਿਹਤਮੰਦ ਆ, ਸਾਰੇ ਸਿਹਤਮੰਦ ਆ ਨਾ। ਇਹਦਾ ਜੇ ਅੱਖਾਂ ਦਾ ਆਪਰੇਸ਼ਨ ਹੋਇਆ ਜੀ, ਇਹਨੂੰ ਨਾਲ ਲਿਆਏ।
ਬੱਬੂ ਇਹਨੂੰ ਕਾਹਤੋਂ ਲੈ ਕੇ ਆਇਆ? ਇਹਦਾ ਅੱਖਾਂ ਦਾ ਆਪਰੇਸ਼ਨ ਹੋਇਆ, ਤੂੰ ਇਹਨੂੰ ਕਿਉਂ ਲੈ ਕੇ ਆਇਆ?
ਆਪਣੇ ਉਧਰ ਤੂੜੀਆਂ ਚੱਲ ਰਹੀਆਂ ਨੇ, ਤਾਂ ਕਰਕੇ ਨਾ ਧੂੜ ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈ, ਇੱਧਰ ਹੈ ਨਹੀਂ ਆਪਣੇ ਭਰਾ।
ਨਹੀਂ ਨਾ ਕਹਿ ਰਹੀ ਅੱਖਾਂ ਦਾ ਆਪਰੇਸ਼ਨ ਹੋਇਆ।
ਆਪਰੇਸ਼ਨ ਹੋਇਆ ਤਾਂ ਹੀ ਕਰਕੇ ਉਹਨਾਂ ਨੇ ਕਿਹਾ ਵੀ ਮਿੱਟੀ ਨਹੀਂ ਪੈਣੀ ਚਾਹੀਦੀ, ਅੰਦਰ ਰਹਿਣਾ ਚਾਹੀਦਾ, ਇੱਧਰ ਰਹਿੰਦਾ ਨਹੀਂ।
ਹਾਂ ਆ ਦਿਖਾਈ ਡਾਕਟਰ ਦੇ ਐਨਕਾਂ ਵੀ ਬੜੀਆਂ ਤਿਆਰ ਉਹ ਦਿੱਤੀ ਆ, ਦੇਖ ਕੇ। ਹਾਂ ਐਨਕਾਂ ਵੀ ਬੜੀਆਂ ਉਸ ਵਾਲੀਆਂ ਦਿੱਤੀਆਂ ਹੋਈਆਂ, ਮੁੰਡੇ ਦਾ ਆਪਰੇਸ਼ਨ ਹੋਇਆ ਹੋਇਆ। ਚਲ ਕੋਈ ਨਹੀਂ, ਅਸੀਂ ਇੱਕ ਸਾਈਡ ਜੀ ਤੇ ਬਿਠਾ ਦਿੱਤੀ ਆ। ਹੁਣ ਆਪਾਂ ਚੱਲੀਏ ਭਾਈ ਉਧਰੋਂ, ਦੜਾ ਦੜ ਗੱਡੀਆਂ ਆ ਰਹੀਆਂ ਦੇਖ।
ਹੋਰ ਬਾਬਾ ਜੀ ਫਿਰ
ਹੈਂ ਪਾਣੀ ਪਾਓ ਗੱਡੀਆਂ 'ਚ, ਫਿਰ ਚੱਲਦੇ ਆਂ।
ਪਾਣੀ ਪੂਣੀ ਚੈੱਕ ਕਰ ਲਾ।
ਚੜਾਈ ਬਹੁਤ ਹੈਗੀ ਉੱਪਰ।
ਉਹ ਕਰ ਲਿਆ ਠੀਕ, ਉਹ ਨਹੀਂ ਹੋਇਆ। ਲੈ ਖੋਲੀ ਬੁੰਡ ਖੋਲ।
ਸ਼ੌਂਕ ਨਾਲ ਹੀ ਲੈ ਕੇ ਆਇਆ ਹੁੰਦਾ ਇਹ। Hemkunt Sahib ਚਾਕਦੇ ਨੇ ਅੰਗਰੇਜ਼
ਕਿੰਨਾ ਮਾੜਾ ਹਾਲ ਆ, ਅੰਗਰੇਜ਼ ਦੇਖ ਲਓ ਬੱਸਾਂ 'ਚ ਘੁੰਮ ਰਹੇ ਨੇ ਉਰੇ।
ਇੱਧਰ, ਫੇਰ ਵੀ ਅਸੀਂ ਮਰੂਤੀਆਂ ਲੈ ਕੇ ਆਏ ਹੋਏ ਆ। ਓਕੇ ਓਕੇ ਓਕੇ, ਉਹ ਲੈ ਜਾ ਲੈ ਜਾ, ਇਹਨੂੰ ਵੀ ਲੈ ਜਾ।
ਮਾਲਕ ਦੀ ਕਿਰਪਾ ਇੰਨੀ ਰਹਿਣੀ ਚਾਹੀਦੀ ਆ, ਜਿੰਨੇ ਤਾਕੜੇ ਨੇ ਉਨੀ ਬੱਸਾਂ 'ਚ ਜਾ ਰਹੇ ਨੇ।
ਓਏ ਨੀਤ ਤੋਂ ਬਿਨਾਂ ਕਾਹਨੂੰ ਮੁਰਾਦਾਂ ਨੇ, ਕਿਉਂ ਬਈ? ਪੈਸਾ ਕੰਮ ਨਹੀਂ ਆਉਂਦਾ, ਸਾਰੀਆਂ ਕਮਾਈ ਦੇ ਸਾਧਨ ਕੰਮ ਆਉਂਦੇ ਆ ਜਿਹੜੇ ਆਪਣੇ ਚੰਗੇ ਕਰਮ ਹੁੰਦੇ ਆ। ਜਮਨਾ ਆ ਗਈ, ਜਮਨਾ Rishicase. ਉਰੋਂ ਹੀ ਜਾ ਕੇ ਹਰਿਦੁਆਰ ਜਾਂਦੀ ਆ ਫਿਰ ਜਮਨਾ, ਹਨਾ। ਓਏ ਗੁਰੂ ਘਰ ਪਹੁੰਚਣ ਵਾਲੇ ਹੀ ਆ, ਸ਼੍ਰੀ Hemkunt Sahib ਮੈਨੇਜਮੈਂਟ Hemkunt Sahib Rishicase. ਇੱਥੋਂ ਆਪਣੇ ਪਾਸ ਪੂਸ ਬਣਨੇ ਆ ਮਿੱਤਰਾ।
ਲਾਇਬ੍ਰੇਰੀ ਏਸੀ ਲਾ ਲਈਏ ਹੁਣ ਆਪਾਂ 2 ਮਿੰਟ।
ਹਾਂ ਏਸੀ ਲਾ ਦੇ ਹੁਣ, ਸ਼ੀਸ਼ੇ ਚੱਕਦੀ ਐ ਤਾਂ। ਇਹ 'ਚ ਤਾਂ ਉਹ ਵੀ ਛੱਡੀਆਂ ਕਿਸ਼ਤੀਆਂ ਕੁਸ਼ਤੀਆਂ ਯਾਰ। ਹਾਏ ਇਹ ਵੀ ਸੰਗਤੇ ਆਪਾਂ ਪਹੁੰਚ ਗਏ Rishicase ਗੁਰੂ ਘਰ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਠੀਕ ਆ, ਇਹ ਗੁਰੂ ਘਰ ਮੇਨ ਆ ਵੀਰ। ਤੇ ਉੱਥੇ ਰੁਕਣ ਨਾਲੋਂ ਆਹ ਗੁਰੂ ਘਰ ਚ ਆ ਜਾਇਆ ਕਰੋ, ਉਰੇ ਰਹਿਣ ਪੈਣ ਦਾ ਪ੍ਰਬੰਧ ਵਧੀਆ ਸਾਰਾ, ਲੰਗਰ ਪਾਣੀ ਦਾ। ਅਸੀਂ ਵੀ ਰਾਤ ਉੱਥੇ ਗਲਤ ਰੁਕ ਗਏ, ਕਿਉਂ ਨਾ ਤਾਂ ਉੱਥੇ ਇੰਨੀ ਸਫਾਈ ਵਗੈਰਾ ਗਈ। ਠੀਕ ਆ, ਉਰੇ ਸਹੀ ਆ। ਤੇ ਉਰੋਂ ਬਾਈ ਜੇ ਉਰੇ ਆਉਂਗੇ ਤਾਂ ਉਰੇ ਆਏ ਤੇ ਇੱਕ ਪਾਸ ਬਣਦੇ ਆ, Hemkunt Sahib ਦੀ ਐਂਟਰੀ ਤਾਂ ਹੀ ਹੁੰਦੀ ਆ ਜੇ ਉਰੋਂ ਪਾਸ ਬਣਾ ਕੇ ਲੈ ਆਉਂਗੇ। ਆਧਾਰ ਕਾਰਡ ਹੋਣਾ ਜ਼ਰੂਰੀ ਆ। ਉਹ ਇੱਧਰ ਜਾ ਕੇ ਰੂਮ ਬਣਿਆ ਹੋਇਆ, ਉੱਥੋਂ ਪਾਸ ਬਣਨੇ ਆ ਸਾਰਿਆਂ ਦੇ, ਜਿੰਨੇ ਵੀ ਤੁਹਾਡੇ ਨਾਲ ਸੰਗਤ ਹੋਊਗੀ ਉਹ ਸਾਰਿਆਂ ਦੇ ਪਾਸ ਬਣਨੇ ਆ। ਇਹ ਗੁਰੂ ਘਰ ਆ ਵੀ। ਗੱਡੀਆਂ ਲਾ ਦੀਆਂ ਆਪਾਂ ਪਾਰਕਿੰਗ 'ਚ। ਆਇਓ ਇਸ਼ਨਾਨ ਕਰਦੇ ਹਾਂ ਹੁਣ ਆਪਾਂ।
Rishicase
Rishicase ਗੁਰੂ ਘਰ 'ਚ ਪਹੁੰਚ ਗਏ ਬਈ। ਗੁਰੂ ਘਰ Rishicase Hemkunt Sahib ਮੈਨੇਜਮੈਂਟ। ਇਹ ਆਪਾਂ ਨੂੰ ਯਾਰ ਉੱਥੇ ਬਾਹਲਾ ਉਹ ਨਹੀਂ ਹੈਗਾ, ਉੱਥੇ ਰੁਕਣਾ ਨਹੀਂ ਸੀ ਆਪਾਂ ਰਾਤ ਨਾ, ਉਰੇ ਸਹੀ ਸੀ ਉਰੇ, ਕਿਉਂਕਿ ਰੂਮ ਰਾਮ ਮਿਲਦੇ ਆ, ਦੇਖ ਬਣੇ ਹੋਏ ਇੱਧਰ ਸਾਰੇ।
ਤੇ ਰੂਮ ਤਾਂ ਬਹੁਤ ਮਹਿੰਗੇ ਨਾ।
ਉੱਥੇ ਰੂਮ ਨਾਲੇ ਤਾਂ 12 24 24 22 2200 ਰੁਪਇਆ ਮੰਗ ਰਹੇ ਸੀ ਇਹ, ਤੇ ਉੱਥੇ ਰਹਿਣ ਨਾਲੋਂ ਉਰੇ ਆਉਣ 'ਚ ਫਾਇਦਾ, ਕਿਉਂ ਨਹੀਂ ਬਈ? ਆਉਂਦੇ ਆਉਂਦੇ ਭਾਵੇਂ ਰੁਕ ਜਾਓ ਉੱਥੇ ਗੰਗਾ ਤੇ, ਪਰ ਆਉਣਾ ਉਰੇ ਚਾਹੀਦਾ ਗਾ।
ਜ਼ਰੂਰ ਜ਼ਰੂਰ, ਨਾਲੇ ਸਾਰੀ ਉਰੇ ਸਾਰੀ ਸੇਫਟੀ ਆ ਉਰੇ।
ਹਾਂ ਉਰੇ ਸੇਫਟੀ ਆ, ਗੁਰੂ ਘਰ ਬਣਿਆ ਹੋਇਆ, ਦੇਖੋ ਸਫਾਈ ਚੈੱਕ ਕਰ ਲਓ, ਨਾਲੇ ਲੰਗਰ ਪਾਣੀ ਸਾਰਾ ਕੁਛ ਓਕੇ ਆ। ਅਸੀਂ ਵੀ ਮੱਥਾ ਟੇਕ ਕੇ ਹੁਣ ਗੋਬਿੰਦ ਘਾਟ ਨੂੰ ਜਾਣਾ ਬਸ, ਠੀਕ ਆ। ਬਾਕੀ ਬਈ ਗੁਰੂ ਘਰ ਤੁਹਾਨੂੰ ਪਤਾ ਹਨਾ, ਗੁਰੂ ਘਰ ਦਰਬਾਰ ਸਾਹਿਬ ਮੱਥਾ ਟੇਕ ਲਈਏ। ਤੇ ਉਹ ਬਣੇ ਹੋਏ ਬਈ ਦਫ਼ਤਰ, ਉੱਥੇ ਬਣਦਾ ਪਾਸ, ਉੱਥੇ ਪਾਸ ਬਣਾ ਲਿਓ। ਤੇ ਆਪਾਂ ਪਹਿਲਾਂ ਦਰਸ਼ਨ ਕਰ ਲਈਏ ਮਹਾਰਾਜ ਦੇ, ਫਿਰ ਬਣਾਉਣੇ ਉੱਧਰ ਆਪਾਂ ਪਾਸ। ਲਓ ਜੀ, ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਅਸੀਂ ਆ ਗਏ ਸੀ ਇੱਧਰ। ਦੇਖੋ ਸਾਰਾ ਵਿਊ ਜਿਵੇਂ ਪੁਰਾਣਾ ਹਨਾ ਸਿੱਖੀ ਦਾ ਇਤਿਹਾਸ ਆ, ਉਹ ਸਾਰਾ ਟੋਟਲੀ ਉਰੇ ਵਿਰਾਸਤ ਕੀਤਾ ਗਿਆ। ਕੱਲੀ ਕੱਲੀ ਮੈਂ ਦਿਖਾਉਣਾ, ਚੈੱਕ ਕਰ ਲਓ ਤੁਸੀਂ। ਆਹ ਦੇਖੋ
ਬਹੁਤ ਸੋਹਣਾ ਬਣਾਇਆ ਹੋਇਆ।
ਇਤਿਹਾਸ ਆ ਜਿਹੜਾ ਬਾਈ, ਤੁਸੀਂ ਪਿਊਜ਼ ਕਰਕੇ ਵੀਡੀਓ ਨੂੰ ਪੜ੍ਹ ਲਿਓ, ਠੀਕ ਆ। ਮੈਂ ਭਾਈ ਮਤੀ ਦਾਸ ਜੀ ਯੂਜ਼ ਕਰ ਕਰਕੇ ਵੀਡੀਓ ਬਈ ਇਤਿਹਾਸ ਸਾਰਾ ਪੜ੍ਹ ਲਿਓ। ਦੇਖ ਲਓ ਵੀਰ, ਐ ਮਿਲੀ ਜੀ ਜਾ ਕੇ ਸਰ ਸਿੱਖੀ ਹਨਾ, ਪੱਗ ਦੀ ਅਹਿਮੀਅਤ। ਮਤਲਬ ਕੇਸ ਨਹੀਂ ਕਟਾਏ ਕਿਸੇ ਨੇ, ਪੱਗ ਨਹੀਂ ਲਾਹੀ। ਕਰੋ ਸਰਦਾਰੀ ਤਾਂ ਹੀ ਕਹਿੰਦੇ ਨੇ ਸੌਖੀ ਨਹੀਂ ਮਿਲੀ ਸਰਦਾਰੀ, ਬਹੁਤ ਮਹਿੰਗੀ ਸਰਦਾਰੀ ਮਿਲੀ ਹੋਈ ਆਪਾਂ ਨੂੰ। ਕਿਉਂ ਬਾਪੂ, ਇੰਨੇ ਮਹਿੰਗੇ ਮੁੱਲ ਸਰਦਾਰੀ ਮਿਲੀ ਹੋਈ ਆਪਾਂ ਨੂੰ।
ਆਪਣੇ ਨਹੀਂ ਕੀਤਾ ਇਹਨਾਂ ਨੇ ਸਾਰਾ। ਹਾਂ ਸੀਗੀ ਸਰਦਾਰੀ ਆਪਣੀ।
ਬਾਬਾ ਧੰਨ ਧੰਨ ਬਾਬਾ ਦੀਪ ਸਿੰਘ। ਧੰਨ ਧੰਨ ਬਾਬਾ ਫਤਿਹ ਸਿੰਘ। ਛੋਟੇ ਸਾਹਿਬਜ਼ਾਦੇ। ਟੋਟਲੀ ਸਿੱਖੀ ਦਾ ਇਤਿਹਾਸ ਆ ਜਿਹੜਾ ਪੂਰੇ ਵਿਰਾਸਤ ਕੀਤਾ ਗਿਆ ਬਈ।
ਇੱਥੋਂ ਬਣਦੇ ਆ ਬਈ ਪਾਸ, ਆਪੋ ਆਪਣੇ ਆਧਾਰ ਕਾਰਡ ਚਾਹੀਦੇ ਆ ਬਸ। ਉਰੇ ਕਾਊਂਟਰ ਨੰਬਰ 4 ਤੋਂ ਨਾਲ ਹੀ ਇਹ ਤੇ ਇਤਿਹਾਸ ਰੂਮ ਬਣਿਆ ਹੋਇਆ, ਠੀਕ ਹੈ। ਇੱਥੋਂ ਬਣਦੇ ਆ, ਇੱਥੋਂ ਬਣਾ ਕੇ ਫੇਰ ਅੱਗੇ ਜਾਣਾ ਪੈਂਦਾ। ਲੋ ਜੀ, ਆਹ ਪਾਸ ਬਣਦਾ ਬਈ, ਇਹ ਸਕੈਨ ਹੁੰਦਾ ਉੱਥੇ ਅੱਗੇ। ਸਹਿਜ ਸੁਹਾਗ ਸੁੱਖਿਆ ਸੁਰੱਖਿਅਤ।
ਜਿੰਨੇ ਬੰਦੇ ਹੋਣਗੇ ਉਹਨੇ ਪਾਸ।
ਸਾਡੇ ਤਾਂ ਲੱਗ ਰਿਹਾ ਲਾਈਨ 'ਚ ਸਾਰੇ, ਜਿੰਨੇ ਵੀ ਸਾਰੇ ਜਾਂਦੇ ਆ ਸਾਰੇ ਬਣਾ ਰਹੇ ਨੇ।
ਆਪਣਾ ਤਾਂ ਬਣ ਗਿਆ ਬਈ।
ਸਾਰਿਆਂ ਨੇ Hemkunt Sahib ਜਾਣਾ।
10 ਜਣੇ
ਸਾਰਿਆਂ ਦਾ ਬਣੂ। Rishicase ਦਾ ਮੇਨ ਗੁਰੂ ਘਰ ਆ ਵੀਰ, ਇੱਥੇ ਆਉਣਾ ਬਣਦਾ ਸਭ ਦਾ, ਠੀਕ ਆ। ਓਕੇ, ਉਰੋਂ ਜਾਣਾ ਆਪਾਂ ਸ਼੍ਰੀ Hemkunt Sahib, ਠੀਕ ਆ। ਹੁਣ ਆ ਜਾਓ ਆਪਾਂ ਉਰੀਓਂ ਲੈ ਲੈ ਆ ਵੜ ਰਹੇ ਆ ਵੜ ਕਰਤੇ ਪੈਸੇ ਸੈਂਡ ਮੈਨੇ ਕਰਤੇ, ਹੋ ਗਏ।
ਉਹਨਾਂ ਨੇ ਕਰਤੇ, ਤੁਹਾਨੂੰ ਦੁਬਾਰੇ ਕਰੇ, ਚੈੱਕ ਕਰ ਲਓ। ਹਾਂ, ਉਹਨੇ 20 ਰੁਪਏ ਕਰਤੇ, ਦੇਖ ਲਓ, ਤੁਹਾਨੂੰ ਘਾਟਾ ਨਾ ਬਈ, ਘਾਟਾ ਨਾ ਪੈ ਜਾਏ।
ਰੇਨਕੋਟ ਜੇ ਉਰੀਓਂ ਲੈ ਲੈ ਬਾਈ, ਛੋਟੀਆਂ ਲੈਣੀਆਂ ਤੇ ਜੇ ਆਪਾਂ ਝੰਡੇ ਝੁੰਡੇ ਵੀ ਚੇਂਜ ਕਰ ਲਏ ਗੱਡੀ ਤੇ। ਬਾਕੀ ਸਾਰਾ ਸਿਸਟਮ ਉਹ ਉੱਥੇ ਜਾ ਕੇ ਦੇਖੋ, ਉੱਥੇ ਮਹਿੰਗਾ ਪੈਣਾ ਆਪਾਂ ਨੂੰ ਸਿਸਟਮ, ਦੇਖੀ ਜਾ ਤੂੰ। ਨਿਸ਼ਾਨ ਸਾਹਿਬ ਆਪਾਂ ਕਰ ਲਿਆ ਚੇਂਜ, ਉਹ ਥੋੜਾ ਜਿਹਾ ਓਲਡ ਹੋ ਰਿਹਾ ਸੀ ਤੇ ਪੁਰਾਣਾ ਜਿਹਾ ਹੋ ਰਿਹਾ ਸੀ, ਤਾਂ ਕਰਕੇ ਆਪਾਂ ਯੈਲੋ ਕਰਤੇ। ਉਧਰ ਵੀ ਆਪਾਂ ਚੇਂਜ ਕਰ ਰਹੇ ਹੈਗੇ, ਪਹਿਲਾਂ ਬਲੂ ਲੱਗੇ ਹੋਏ ਸੀ ਇਹ, ਹੁਣ ਆਪਣੇ ਨਿਸ਼ਾਨ ਸਾਹਿਬ ਲਾਤੇ ਆਪਾਂ ਨਵੇਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਹੁਣ ਆਪਾਂ ਚੱਲੇ ਆ ਫਿਰ ਲੰਗਰ ਛਕ ਲਈਏ ਪਹਿਲਾਂ। ਹੁਣ ਅਸੀਂ ਮੱਥਾ ਟੇਕ ਆਏ ਸੀ ਗੁਰੂ ਘਰ 'ਚ ਤੇ ਝੰਡੇ ਝੁੰਡੇ ਲਾਤੇ, ਹੁਣ ਰੈਡੀ ਆ। ਉਧਰ ਰੇਨਕੋਟ ਵਗੈਰਾ ਸਾਰਾ ਕੁਝ ਅਸੀਂ ਲੈ ਲਿਆ ਤੇ ਹੁਣ ਆਪਾਂ ਚੱਲੇ ਆ ਫਿਰ ਲੰਗਰ ਛਕ ਕੇ ਗੋਬਿੰਦ ਧਾਮ। ਪਿਆਰਿਓ, ਸੇਵਾ ਕਰਕੇ ਆਇਆ ਸਕੂਲੋਂ? ਸੇਵਾ ਅਸੀਂ ਭਾਂਡਿਆਂ ਦੀ ਸੇਵਾ ਕਰਕੇ ਆਇਆ। ਕਿਉਂ ਵੀ ਮੁੰਡਿਆ?
ਬਹੁਤ ਬਹੁਤ ਘੈਂਟ ਲੱਗਿਆ ਬਈ ਯਾਰ, ਬਹੁਤ ਜ਼ਿਆਦਾ।
ਆ ਤਾਂ ਬਾਈ ਉਰੀ ਰਹੂਗਾ ਕਹਿੰਦਾ ਮੈਂ।
ਮੇਰਾ ਦਿਲ ਲੱਗ ਗਿਆ ਬਾਬਾ ਜੀ, ਬਾਹਰ ਜੀ ਕਰਦਾ ਉਰੀ ਰਵਾਂ ਮੈਂ।
ਹਾਂਜੀ ਹਾਂ,
ਤੁਸੀਂ ਐਂ ਕਰੋ।
ਸਦਾ ਲਈ ਇੱਥੇ ਆਧਾਰ ਕਾਰਡ
ਉਹੀ ਗੱਲਾਂ ਯਾਰ, ਮੈਂ ਕੱਲ ਦਾ ਬਲੌਗ 'ਚ ਕਹੀ ਜਾਂਦਾ ਵੀ ਗੁਰੂ ਘਰ ਤਾਂ ਗੁਰੂ ਘਰੇ ਆ,
ਇਹਦਾ ਹੈ ਨਾ, ਬਾਕੀ ਜਿਹੜਾ ਸਕੂਨ ਉਰੇ ਆ ਬਈ, ਉਹ ਉਰੀ ਆ।
ਫੋਨ ਇੱਥੇ ਆ ਜ਼ਿੰਦਗੀ ਦਾ।
ਜ਼ਿੰਦਗੀ ਦਾ ਜਿਹੜਾ ਮੈਂ
ਗੁਰੂ ਘਰ ਤਾਂ ਬਾਈ ਗੁਰੂ ਘਰੇ ਨੇ। ਹਾਂ, ਇਹ ਤਾਂ ਮੰਨਣਾ ਹੀ ਪੈਣਾ।
ਸਕੂਨ ਦੀ ਗੱਲ ਆ, ਉਹ ਵੀ ਗੱਲ ਉਰੇ ਆ।
18 ਲੱਖ ਦੀਆਂ ਗੱਡੀਆਂ ਬੋਨਟ ਚੱਕੀ ਖੜੀਆਂ ਨੇ ਵੀਰੇ, ਠੀਕ ਆ। ਇਦੋਂ ਗੈਲ ਤੇ ਇੱਕ ਉਹ ਖੜੀ ਆ, ਦੇਖ ਕਰ ਲਓ ਚੈੱਕ। ਕਰੇਟ ਕਿਹੜੀ ਆ, ਲੈਕ ਅਲੈਜਾ ਪਤਾ ਨਹੀਂ ਕਿਹੜੀ ਆ। ਹੈਂ, ਪਿੱਛੇ 7-8 ਦੇਖ ਲਈਆਂ ਗੱਡੀਆਂ ਨਵੀਆਂ ਬ੍ਰਾਂਡ ਚੰਗੀਆਂ ਚੰਗੀਆਂ। ਪਤਾ ਨਹੀਂ ਬਾਈ ਚਲਾਉਣ ਦਾ ਫਰਕ ਆ ਥੋੜਾ ਬਹੁਤਾ ਹਨਾ। ਇੱਕ ਬਾਈ ਨੂੰ ਅਸੀਂ ਪੰਜਾਬ ਦਾ ਨੰਬਰ ਸੀ ਆ, ਅਸੀਂ ਸੋਚਿਆ ਵੀ ਚਲੋ ਆਪਣੇ ਵਾਲਾ ਝੰਡਾ ਲੱਗਿਆ ਹੋਇਆ ਸੀ ਤੇ ਇੱਧਰ ਆਪਣੇ ਨਾਲ ਫੋਰਮੈਨ ਹੀ ਆ, ਗੱਡੀਆਂ ਦਾ ਹੀ ਕੰਮ ਕਰਦਾ ਸੀ ਉੱਪਰ। ਉਹਨੂੰ ਕਿਹਾ ਵੀ ਦੇਖੀਏ, ਕਹਿੰਦਾ ਨਾ ਨਾ ਵੀਰ ਸਰ ਜੂਗਾ।
ਉਹ ਹੱਸ ਪਿਆ ਉਹ, ਉਹਨਾਂ ਕੁਛ ਹੋਰ ਸੋਚਿਆ ਤੂੰ।
ਹੱਸ ਪਿਆ ਉਹ, ਉਹਨੂੰ ਹਾਂ ਪਤਾ ਨਹੀਂ ਉਹਨੂੰ ਕੀ ਲੱਗਿਆ ਵੀ ਪਤਾ ਨਹੀਂ। ਅਸੀਂ ਕਿਹਾ ਵੀ ਪੱਖਾ ਡਾਇਰੈਕਟ ਕਰ ਲਾ ਵੀ ਗਰਮ ਗਰਮ ਨਹੀਂ ਹੁੰਦੀ।
ਚਲਾ ਦੇ ਭਾਈ।
ਓਕੇ ਓਕੇ, ਆ ਜਾਓ ਵੀਰ।
ਤੇ ਅਸੀਂ ਉਹਨੂੰ ਐ ਵੀ ਚੱਲ ਪੱਖਾ ਡਾਇਰੈਕਟ ਕਰਦਾ, ਗਰਮ ਗਰਮ ਨਹੀਂ ਹੋਊਗੀ। ਉਹ ਕਹਿੰਦਾ ਰਹਿਣ ਦੇ। ਮੈਂ ਠੀਕ ਆ ਬਈ। ਬਾਕੀ ਉਧਰ ਵੀ ਮਿੱਤਰ। ਓਕੇ ਵੀਰੇ।
ਉੱਤਰੀ ਦੂਜੇ ਕੇਦਾਰਨਾਥ, ਅੱਗਾ ਪਤਾ ਪਤਾ ਹੈਗਾ।
ਚਾਰ ਧਾਮ। ਬਦਰੀਨਾਥ ਆ,
ਬਦਰੀਨਾਥ ਹੋਣਾ, ਕੇਦਾਰਨਾਥ ਨਾ ਚੱਲੀਏ ਬਾਬੇ।
ਕੇਦਾਰਨਾਥ। ਮਿੱਤਰੋ ਰੋਡ ਮਿਲ ਗਿਆ ਐਨ ਖੁੱਲਾ, ਸਿੱਧੀ ਹੁਣ 100 ਤੇ ਆਈ ਆ, 100 ਤੇ। ਅਸੀਂ ਇਹਨਾਂ ਨੂੰ ਰਲਾਣ ਕਰਕੇ ਰੁਕ ਗਏ ਸੀ। ਵਿਊ ਚੈੱਕ ਕਰੋ ਬਈ।
ਤੇਰੇ ਕਰਕੇ ਨਾਰੇ ਨੀ
ਹਜੇ 250 ਕਿਲੋਮੀਟਰ ਦੇ ਕਰੀਬ ਪਿਆ ਹੀ ਆ। ਗੋਬਿੰਦ ਧਾਮ ਸਵੇਰੇ ਜਾਵਾਂਗੇ ਆਪਾਂ, ਰਸਤੇ 'ਚ ਸਟੇ ਕਰਾਂਗੇ ਇੱਕ, ਠੀਕ ਆ। ਲੋਕੇਸ਼ਨ ਚੈੱਕ ਕਰੋ। ਰੁਕੇ ਸੀਗੇ ਤੇ ਲੰਗਰ ਲੱਗਿਆ ਹੋਇਆ ਆਪਣੇ ਪਿੰਡਾਂ ਕਿੰਨੇ ਦਾ, ਮੂਨਕੋ ਕੋਲੋਂ ਹਮੀਰਗੜ੍ਹ ਵਾਲਿਆਂ ਦਾ ਪ੍ਰਸ਼ਾਦੇ ਦਾ ਲੰਗਰ ਚੱਲੀ ਜਾਂਦਾ, ਕਰੋ ਚੈੱਕ। ਬੱਬੂ ਕਿੰਨੀ ਦੂਰ ਆ ਗਏ ਆਪਾਂ? ਘੱਟ ਤੋਂ ਘੱਟ ਆ ਗਏ 200-250 ਕਿਲੋਮੀਟਰ ਨਾ।
ਸਹੀ ਗੱਲ ਆ।
ਦੇਖ ਲਾ ਆਪਣੇ ਵਾਲਿਆਂ ਨੂੰ ਉਰੇ ਆ ਕੇ ਲੰਗਰ ਲਾ ਰੱਖਿਆ ਪਹਾੜਾਂ 'ਚ। ਆਪਣੇ ਪਿੰਡ ਦੇ ਕੋਲੋਂ ਹੀ ਨੇ ਮੂਨਕ ਤੋਂ ਹਮੀਰਗੜ੍ਹ ਪਿੰਡਾਂ ਪਈਆਂ ਦਾ। ਪਾਤਸ਼ਾਹੀ ਨੌਵੀਂ ਤੇ ਜਿਹੜੀਆਂ ਹਜ਼ੂਰ ਸਾਹਿਬ ਦੀਆਂ ਟ੍ਰੇਨਾਂ ਚੱਲਦੀਆਂ ਨੇ ਉਹਨਾਂ 'ਚ ਵੀ ਲੰਗਰ ਦੀ ਸੇਵਾ ਇਹਨਾਂ ਦੀ ਉਹ ਹੁੰਦੀ ਆ। ਉਰੇ ਪ੍ਰਸ਼ਾਦੇ ਦਾ ਲੰਗਰ ਲਾਇਆ, ਚੌਲ ਚੱਲ ਰਹੇ ਆ। 97 ਕਿਲੋਮੀਟਰ ਆ ਬਸ ਆਪਾਂ ਜਿੱਥੇ ਰੁਕਣਾ। ਲੈ ਵੀ ਮਿੱਤਰੋ, ਟਾਈਮ ਵੀ 9:30 ਦਾ ਹੋ ਗਿਆ ਤੇ ਮੌਸਮ ਹੋ ਗਿਆ ਖਰਾਬ। ਤੇ ਅਸੀਂ ਸਟੇ ਕਰਨੀ ਤੀ ਨਾਗਰਾਸੂ। ਨਾਗਰਾਸੂ ਉੱਥੇ ਆਪਣਾ ਗੁਰੂ ਘਰ ਬਣਿਆ ਹੋਇਆ ਹੈਗਾ ਤੇ ਉੱਥੇ ਸਟੇ ਕਰਨੀ ਸੀ। ਤੇ ਹਜੇ ਪਿਆ 80 ਕਿਲੋਮੀਟਰ ਦੇ ਕਰੀਬ ਤੇ ਮੈਪ ਦਿਖਾ ਰਿਹਾ ਹੈਗਾ ਆਪਣਾ 2.25 ਘੰਟੇ। 80 ਕਿਲੋਮੀਟਰ ਹਜੇ ਪਈ ਆ ਲੋਕੇਸ਼ਨ ਆਪਣੀ। ਤੇ ਮੌਸਮ ਖਰਾਬ ਹੋ ਗਿਆ ਤੇ ਪਹਾੜ ਵੀ ਬੜੇ, ਚੜਾਈ ਐਨ ਜਮਾ ਓਕੇ ਆ। ਆਪਣੀ ਗੱਡੀ ਇੱਥੋਂ ਅੱਗੇ ਜਾ ਰਹੀ ਇੱਕ, ਅਸੀਂ ਪਿੱਛੇ ਸੀ ਤੇ ਇੱਧਰ ਮੁੰਡੇ ਚੋਬਰਾਂ ਪਏ ਨੇ ਜੀ, ਡਰਾਈਵਰ ਸਾਹਿਬ ਸਾਡੇ। ਮੌਸਮ ਖਰਾਬ ਹੋਣ ਤੇ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ। ਜੇ ਕਿਤੇ ਬਾਹਲਾ ਮੌਸਮ ਖਰਾਬ ਹੋਇਆ ਨਾ, ਫਿਰ ਸਾਈਡ ਜੀ ਸੇਫਲੀ ਜਗ੍ਹਾ ਜੀ ਤੇ ਲਾ ਲਿਓ। ਪਹਾੜ ਚੈੱਕ ਕਰਾਵਾਂ ਤੁਹਾਨੂੰ, ਪੱਕੇ ਪਹਾੜ ਨੇ। ਮੈਂ ਦੇਖ ਆ ਬਾਹਲਾ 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 ਪਾਣੀ ਆ ਰਿਹਾ ਜੀ, ਕਰੋ ਚੈੱਕ ਪਹਾੜ। ਮੌਸਮ ਜ਼ਿਆਦਾ ਖਰਾਬ ਹੋ ਗਿਆ ਯਾਰ। ਤੇ ਅਸੀਂ ਨੇ ਲਾ ਲਈ ਸੀ ਗੱਡੀ ਬਈ ਸੇਫਲੀ ਜਗ੍ਹਾ ਤੇ। ਪਹਿਲਾਂ ਕਾਫੀ ਵੱਡੇ ਵੱਡੇ ਪਹਾੜ ਆ ਯਾਰ, ਉਰੇ ਥੋੜਾ ਜਿਹਾ ਛੋਟਾ ਸੀ, ਰਸਤੇ 'ਚ ਬੜੇ ਉਹ ਹੈਂਡ ਬ੍ਰੇਕ ਚੱਕਾ, ਰਸਤੇ 'ਚ ਪੱਥਰ ਡਿੱਗੇ ਪਏ ਸੀ। ਅਸੀਂ ਨੇ ਵੀ ਜੇ ਉਧਰੋਂ ਬਾਈ ਚਾਂਸ ਤਿਲਕ ਵੀ ਜਾਵੇ ਤਾਂ ਸਾਰਾ ਰੋਡ ਆ।
ਸਾਹਿਬ ਵੀ ਟੇਢਾ ਕਰ।
ਨੇਰੀ ਫੁੱਲ ਆ ਰਹੀ ਆ ਫੁੱਲ। ਹੁਣ ਉਰੇ ਮਣੀ ਜੀ ਘਟੀ ਆ ਵੀ ਫੁੱਲ ਨੇਰੀ ਸੀ ਪਿੱਛੇ, ਤੇ ਉਰੇ ਸ਼ੇਪਲੀ ਜਗ੍ਹਾ ਜੀ ਚਲਾ ਲਈ। ਜੇ ਮੌਸਮ ਸੈੱਟ ਹੋ ਗਿਆ ਫਿਰ ਜਾਵਾਂਗੇ ਅੱਗੇ। ਹਜੇ ਆਪਣਾ ਰਸਤਾ ਪਿਆ 57 ਕਿਲੋਮੀਟਰ। ਮੌਸਮ ਥੋੜਾ ਜਿਹਾ ਹੋ ਗਿਆ ਗੜਬੜ ਚ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ ਲਵੇ। ਮੌਸਮ ਜਿਹਾ ਥੋੜਾ ਜਿਹਾ ਖਰਾਬ ਹੋ ਗਿਆ ਸੀ ਬਈ। ਇੱਥੋਂ ਰਹਿ ਗਿਆ ਸ਼੍ਰੀਨਗਰ 5 ਕਿਲੋਮੀਟਰ ਤੇ ਆਪਾਂ ਜਿੱਥੇ ਆਪਾਂ ਜਾਣਾ ਉਹ ਲੋਕੇਸ਼ਨ ਰਹਿ ਗਈ ਆਪਣੀ 57 ਕਿਲੋਮੀਟਰ। ਮੌਸਮ ਖਰਾਬ ਹੋ ਗਿਆ ਸੀ ਤਾਂ ਕਰਕੇ ਰਸਤੇ 'ਚ ਚਲਾ ਲਈ ਗੱਡੀ, ਹਨੇਰੀ ਜਿਹੀ ਜ਼ਿਆਦਾ ਆ ਗਈ ਸੀ।
ਇੱਧਰ ਦਿਖਾ ਯਾਰ ਪੂਰਾ ਮੈਨੂੰ।
ਕੀ ਲਿਆਇਆ ਤੂੰ?
ਕੁਰਕੁਰੇ।
ਲਿਆ ਬੱਲੇ ਉਹ ਤੇਰੇ ਚਾਬੀਆਂ ਪਾਨੇ ਖਾ ਲੋ। ਮਿਸਤਰੀਆਂ ਦੇ ਦਿਮਾਗਾਂ 'ਚ ਆਹੀ ਕੁਝ ਚੱਲਦਾ ਰਹਾ। ਆਪਾਂ ਤਾਂ
ਨਗਰਾਜ ਦਾ ਬਾਬੇ ਯਾਰ ਕੁੰਭ ਦਾ ਮੈਨੂੰ ਬਾਹਲਾ ਔਖਾ ਲੱਗਦਾ।
ਉਹ ਨਹੀਂ ਹੈਗਾ ਵੀਰ ਇਹ। ਮੈਂ ਪਹੁੰਚ ਗਏ ਆਪਾਂ ਤਾਂ। ਖਾਣ ਨੂੰ ਲੈ ਲਈਏ ਵੀਰ ਕੁਛ ਹਨਾ। ਆ ਦੁਕਾਨਾਂ ਆ ਗਈਆਂ ਬਣੀਆਂ, ਇੱਥੇ ਰੋਕ ਲਈ।
ਮੈਂ ਦਿੰਦਾ ਤੈਨੂੰ ਸਾਰਾ ਕੁਝ ਦੁਕਾਨਾਂ।
11 ਵਜੇ ਤੀਜੀ ਵਾਰ ਟੈਂਕੀਆਂ ਭਰਾਈ ਜਾਂਦੇ ਆ। ਇਹ ਤਾਂ ਤਾਂ ਪਵਾ ਰਿਹਾ ਹੁੰਦਾ, ਪਾਉਣੀ ਪਈ ਸੀ ਵੀ ਚੱਲ ਅੱਗੇ ਪੰਪ ਪੰਪ ਹੁੰਦਾ ਨਹੀਂ, ਵੀ ਚੱਲ ਉਰੇ ਪੈਟਰੋਲ ਪੰਪ ਆ ਗਿਆ ਸੀ, ਫੁੱਲ ਕਰਾਏ ਲੈਣੇ। ਦੇਖਦੇ ਆ ਕਿੰਨੇ ਕਿੰਨੇ। ਓਏ ਹੁਣ ਫੇਰ ਦੇਖਦੇ ਆ ਕਿੰਨੇ ਕਿੰਨੇ ਦਾ ਪਊਗਾ। ਠੀਕ ਆ,
ਸਮਾਨ ਪਿਆ ਖਾਣੇ ਵਾਲਾ ਆਪਣਾ ਵਿੱਚ।
ਹੁਣ ਉਹ ਇਹਨਾਂ ਨੂੰ ਖਵਾਉਣਾ ਜਿਹੜੇ ਵੀਡੀਓ ਦੇਖ ਰਹੇ ਨੇ। ਲੱਗਦਾ ਤੂੰ ਗੱਡੀ ਬਣਦੀ ਬਣੀ ਆ, ਸੋਈ ਜਾਂਦਾ। ਪੈ ਗਿਆ ਆਪਣੇ ਵਾਲੀ ਚ
ਆਦਾ ਪਿਕਚਰ ਹੀ ਆ
1060 ਦਾ ਪੈ ਗਿਆ। ਨਹੀਂ, ਆਪਣੇ ਲਈ ਫੁੱਲ ਕਰੀ ਆ ਕਿ ਨਾ?
ਠੀਕ ਹੈ।
ਆਪਣੇ ਲਈ ਵੀ ਇੰਨੀ ਫੁੱਲ ਕਰੀ ਆ, ਇਹ ਵੀ ਫੁੱਲ ਕਰਤੀ ਉਨੀ। ਉਹ
1370।
1370 ਆਪਣਾ ਕਹਿੰਦੇ 1160 ਆ, 12 13 200 ਰੁਪਏ ਦਾ ਹੁਣ ਫੇਰ ਵੱਧ ਪਿਆ ਇਹ ਚ। 24 ਕਿਲੋਮੀਟਰ ਹੀ ਰਹਿ ਗਿਆ। ਚਲ
ਸੈਂਡ ਕਰਦੀ ਮੇਰੇ, ਸੈਂਡ ਕਰਦੇ ਬਸ ਹੁਣ।
ਅੱਗ ਆ। ਹਾਂ, ਪਾਗਲ ਰਿਹਾ ਪੂਰਾ। ਅੱਗ ਦੇਖ ਲਾ। ਲੈ ਵੀ ਸੰਗ ਦੇ ਆ ਗਏ ਗੁਰੂ ਘਰ। ਜਮਾ ਰੋਡ ਤੇ ਆ ਬਾਈ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਵਾਲਿਆਂ ਦਾ। ਇਹ ਗੁਰੂ ਘਰ ਆ ਭਾਈ ਦਮਦਮਾ ਸਾਹਿਬ। ਪਾਰਕਿੰਗ ਇੱਧਰ ਸਾਰੇ ਗੁਰੂ ਘਰ। ਲੈ ਵੀ ਸੰਗ ਤੇ ਆਪਾਂ ਨੇ ਉਰੀ ਡਾਲੇ ਸੀ ਫਿਰ ਹਾਲ 'ਚ ਗੱਦੇ ਗੁੱਦੇ, ਕਿਉਂ ਵੀ ਇੱਥੇ ਹੀ ਲਾ ਲਏ ਡੇਰੇ ਤੇ ਸਵੇਰੇ ਉੱਠ ਕੇ ਚੱਲਾਂਗੇ ਗੋਬਿੰਦ ਧਾਮ ਨੂੰ।
ਸਹੀ ਆ ਬਾਬੇ।
ਤੇ ਅੱਜ ਦਾ ਬਲੌਗ ਬਈ ਇੱਥੇ ਤੱਕ ਹੀ। ਅੱਜ ਦਾ ਬਲੌਗ the and, ਮਿਲਦੇ ਆ ਅਗਲੇ ਬਲੌਗ 'ਚ ਬਈ। Okay, bye bye.